ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਮੈਂ ਪੰਜਾਬ ਰਾਜ ਭਵਨ ਦੇ ਵਿੱਚ ਫੇਰ ਇੱਕ ਵਾਰ ਗਿਆ At Home ਦੇ ਮੌਕੇ ਤੇ, ਤੇ ਕੌਣ-ਕੌਣ ਉੱਥੇ ਆਇਆ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਸ ਤਰ੍ਹਾਂ ਦੀ ਰੌਣਕ ਉੱਥੇ ਲਾਈ, ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ। ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਅਪੀਲ ਕਰਨੀ ਹੈ, ਜਿਹੜੀ ਮੈਂ ਅਕਸਰ ਕਰਦਾ ਕਿ ਜਿਹੜੇ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਗੱਲ ਕਰੀਏ At Home the. At Home ਦਾ ਮਤਲਬ ਕਿ ਪੰਜਾਬ ਰਾਜ ਭਵਨ, ਕਿਸੇ ਵੀ ਰਾਜ ਭਵਨ ਦੇ ਵਿੱਚ ਕਿਸੇ ਵੀ ਸੂਬੇ ਦੇ ਗਵਰਨਰ ਨੇ ਜਦੋਂ ਆਜ਼ਾਦੀ ਦਿਹਾੜਾ ਹੁੰਦਾ ਜਾਂ ਗਣਤੰਤਰ ਦਿਵਸ ਹੁੰਦਾ ਹੈ, ਉਸੇ ਦਿਨ ਸ਼ਾਮ ਨੂੰ ਉਹ ਚਾਹ ਤੇ ਬਹੁਤ ਸਾਰੇ ਜਿਹੜੇ ਲੋਕਾਂ ਨੂੰ, ਉਹਨਾਂ ਸ਼ਖਸੀਅਤਾਂ ਨੂੰ ਬੁਲਾਉਂਦੇ ਨੇ ਜਿਨ੍ਹਾਂ ਨੇ ਆਪਣੇ ਜਿਹੜੇ ਖੇਤਰ ਦੇ ਵਿੱਚ ਕੋਈ ਨਾ ਕੋਈ ਵੱਡੀ ਮੱਲ ਮਾਰੀ ਹੁੰਦੀ ਹੈ ਜਾਂ ਖਾਸ ਸਨਮਾਨਿਤ ਜਿਹੜੀਆਂ ਸ਼ਖਸੀਅਤਾਂ ਕਹਿ ਲਓ ਸਮਾਜ ਦੀਆਂ, ਉਹਦੇ 'ਚ ਸਿਆਸੀ ਵੀ ਹੁੰਦੀਆਂ ਨੇ, ਕਲਾਕਾਰ ਹੁੰਦੇ ਨੇ, ਖਿਡਾਰੀ ਹੁੰਦੇ ਨੇ, ਮਿਲਟਰੀ ਅਫਸਰ ਹੁੰਦੇ ਨੇ। ਇਸ ਤਰ੍ਹਾਂ ਉਹ ਆਏ ਵਾਰ ਉੱਥੇ ਬੁਲਾਇਆ ਜਾਂਦਾ ਹੈ। ਔਰ ਮੈਂ ਕਈ ਵਾਰੀ ਗਿਆ, ਮੇਰਾ ਖਿਆਲ ਹੈ ਜਦੋਂ ਮੈਂ ਕੱਲ੍ਹ ਗਿਆ ਤਾਂ ਉਹ ਮੇਰਾ ਇੱਕ ਮੈਂ ਦੇਖ ਰਿਹਾ ਸੀ, ਜਾਂਦਾ ਜਾਂਦਾ ਸੋਚ ਰਿਹਾ ਸੀ ਕਿ ਅੱਠਵਾਂ ਮੇਰਾ ਇਹ At Home ਅਟੈਂਡ ਕਰਨ ਦਾ ਮੌਕਾ ਸੀ। ਔਰ ਇੱਕ ਦੋ ਵਾਰ ਮੈਂ ਅਕਾਲੀਆਂ ਵੇਲੇ ਗਿਆ ਸੀ, ਉਦੋਂ ਪ੍ਰਕਾਸ਼ ਸਿੰਘ ਬਾਦਲ ਗਵਰਨਰ ਦੇ ਕੋਲ ਬੈਠ ਕੇ ਲੋਕਾਂ ਨਾਲ ਗੱਪਸ਼ਪ ਵੀ ਮਾਰਦੇ ਸੀ, ਚਾਹ ਵੀ ਪੀਂਦੇ ਸੀ। ਪਿਛਲੇ ਦੋ ਕੁ ਵਾਰ ਮੈਂ ਗਿਆ, ਉਦੋਂ ਇੱਕ ਵਾਰ ਅਮਨ ਅਰੋੜਾ ਨੇ ਹਾਜ਼ਰੀ ਲਵਾਈ ਸੀ ਤੇ ਇੱਕ ਵਾਰ ਕੋਈ ਹੋਰ ਮੰਤਰੀ ਆਇਆ ਸੀ, ਲੇਕਿਨ ਇਸ ਵਾਰ ਜਿਹੜਾ ਹੈ ਭਗਵੰਤ ਮਾਨ ਖੁਦ ਪਹੁੰਚੇ ਸੀ। ਹੋਰ ਵੀ ਬਹੁਤ ਸਾਰੇ ਲੋਕ ਪਹੁੰਚੇ ਹੋਏ ਸੀ। ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਨਾਲ ਮੁਲਾਕਾਤ ਹੋਈ, ਕਿਰਨ ਖੇਰ ਉੱਥੇ ਸੀ ਜਿਹੜੇ ਚੰਡੀਗੜ੍ਹ ਦੇ ਐਮਪੀ ਨੇ, ਐਮਐਲਏ ਸੁਖਵਿੰਦਰ ਕੋਟਲੀ ਨਜ਼ਰ ਆਏ ਸੀ ਮੈਨੂੰ, ਲੈਫਟੀਨੈਂਟ ਜਨਰਲ ਦਵਿੰਦਰ ਸ਼ਰਮਾ ਵੀ ਉੱਥੇ ਸੀ ਔਰ ਕੇ ਬਿਨ ਸ਼ਿਵਾ ਪ੍ਰਸਾਦ ਜਿਹੜੇ ਕਿ ਗਵਰਨਰ ਦੇ ਸੈਕਟਰੀ ਨੇ ਉਹ ਉੱਥੇ ਸੀ, ਅਨੁਰਾਗ ਵਰਮਾ, ਗੌਰਵ ਯਾਦਵ, ਅਫਸਰ ਤਾਂ ਲਗਭਗ ਸਾਰੇ ਹੀ ਉੱਥੇ ਮੈਂ ਦੇਖੇ ਸੀ। ਵਾਹਵਾ ਰੌਣਕਾਂ ਸੀ। ਔਰ ਤਕਰੀਬਨ ਮੈਨੂੰ ਜਿਹੜੇ ਕੋਹਲੀ ਸਾਹਿਬ ਦੱਸ ਰਹੇ ਨੇ, ਉੱਥੇ ਜਿਹੜੇ ਸਾਰੇ ਇੰਚਾਰਜ ਸਿਕਿਉਰਿਟੀ ਦੇ ਦੇਖ ਉਹ ਤੋਂ ਬਾਅਦ ਮਿਲੇ ਔਰ ਕਾਫੀ ਜਿਹੜੇ ਉਹ ਸਤਰਕ ਤੇ ਜ਼ਿੰਮੇਵਾਰ ਅਫਸਰ ਨੇ, ਉਹ ਮੈਨੂੰ ਦੱਸ ਰਹੇ ਸੀ, ਕਹਿੰਦੇ ਵੀ ਅਸੀਂ ਬੁਲਾਇਆ ਤਾਂ 1000 ਕੁ ਬੰਦਿਆਂ ਨੂੰ ਸੀ, ਪਰ ਮੌਸਮ ਠੀਕ ਸੀ, ਇਸ ਕਰਕੇ ਜ਼ਿਆਦਾ ਰਸ਼ ਹੋ ਗਿਆ, 1200-1300 ਬੰਦਾ ਉੱਥੇ ਸੀ। ਲੇਕਿਨ ਹਾਲ ਦੀ ਕਪੈਸਿਟੀ 600 ਸੀ। ਮੈਂ ਹਾਲ 'ਚ ਦੇਖਿਆ ਕਿ ਹਾਲ ਭਰਿਆ ਸੀ, ਵਾਧੂ ਕੁਰਸੀਆਂ ਵੀ ਲੱਗੀਆਂ, ਗੈਲਰੀ ਭਰੀ ਹੋਈ ਸੀ। ਮੈਨੂੰ ਸੀਟ ਗੈਲਰੀ 'ਚ ਹੀ ਮਿਲੀ ਸੀ ਤੇ ਮੈਂ ਉੱਥੇ ਦੇਖ ਰਿਹਾ ਸੀ, ਬਹੁਤ ਵਧੀਆ ਨਾਰਦਰਨ ਕਲਚਰ ਸੈਂਟਰ ਦੇ ਜਿਹੜੇ ਕਲਾਕਾਰ ਸੀ, ਉਹ ਉੱਥੇ ਕਲਾਸੀਕਲ ਰੰਗ ਦੇ ਕੇ ਦੇਸ਼ ਭਗਤੀ ਦੇ ਜਿਹੜਾ ਮਿਊਜ਼ਿਕ ਦੇ ਨਾਲ ਟਿਊਨ ਚਲਾ ਰਹੇ ਸੀ। ਲੇਕਿਨ ਨਾਲ ਜਿਹੜੀ ਦੋ ਸੀਟਾਂ, ਵੱਡੀਆਂ ਸੀਟਾਂ ਜਿਹੜੀਆਂ, ਇੱਕ ਪਾਸੇ ਗਵਰਨਰ ਸਾਹਿਬ ਬੈਠੇ ਸੀ, ਦੂਜੇ ਪਾਸੇ ਭਗਵੰਤ ਮਾਨ। ਤੇ ਮੈਂ ਵਿੱਚ ਵਿੱਚ, ਕਿਉਂਕਿ ਖਬਰ ਦੇਣੀ ਹੁੰਦੀ ਹੈ ਸਵੇਰੇ, ਵੀਡੀਓ ਵੀ ਬਣਾ ਰਿਹਾ ਸੀ, ਤੇ ਮੈਂ ਦੇਖਿਆ ਕਿ ਅਚਾਨਕ ਗੀਤ 'ਚ ਜਿਹੜਾ ਹੈ ਟਿਊਨ ਚੱਲ ਰਹੀ ਹੈ, ਇੱਕ ਵਧੀਆ ਗਾਣਾ ਚੱਲ ਰਿਹਾ ਹੈ, ਲੋਕ ਇੰਜੋਏ ਕਰ ਰਹੇ ਨੇ, ਤੇ ਇੱਕ ਬੰਦਾ ਸਟੇਜ ਤੇ ਜਾ ਕੇ ਖੜ੍ਹ ਗਿਆ। ਮੈਂ ਕਿਹਾ ਇਹ ਤਾਂ ਭਗਵੰਤ ਮਾਨ ਲੱਗਦਾ। ਜਦੋਂ ਦੇਖਿਆ ਸੱਚਮੁੱਚ ਹੀ ਭਗਵੰਤ ਮਾਨ ਸੀ। ਚੱਲਦੇ ਗੀਤ 'ਚ ਮੈਨੂੰ ਵੈਸੇ ਇਹ ਗੱਲ ਉਹ ਇਸ ਕਰਕੇ ਚੰਗੀ ਨਹੀਂ ਲੱਗੀ ਕਿ ਕੋਈ ਸਟੇਜ ਸੈਕਟਰੀ, ਕਿਸੇ ਦੀ ਕੋਈ ਪਰਮਿਸ਼ਨ ਨਹੀਂ, ਕੋਈ ਨਹੀਂ, ਤੇ ਜਿਹੜੇ ਕਲਾਕਾਰ ਉਹਨਾਂ ਨੂੰ ਹੱਥ ਮਾਰ ਕੇ ਰੋਕਿਆ। ਕਲਾਕਾਰ ਫਿਰ ਵੀ ਗਾਉਂਦੇ ਰਹੇ, ਪਰ ਨਹੀਂ ਜਦੋਂ ਹਟੇ, ਭਗਵੰਤ ਮਾਨ ਨੇ ਇੱਕ ਦੋ ਵਾਰੀ ਕਿਹਾ ਤੇ ਕਲਾਕਾਰ ਤਾਂ ਕਲਾਕਾਰ ਆ, ਚੁੱਪ ਕਰਕੇ ਵੀ ਪੋਲੀਟੀਕਲ ਬੰਦਾ ਕੁਝ ਕਹਿਣਾ ਚਾਹੁੰਦਾ ਹੈ ਤੇ ਪੋਲੀਟੀਕਲ ਬੰਦੇ ਨੇ ਇੱਥੇ ਨਾਲ ਦੀ ਨਾਲ ਆਲਾਪ ਸ਼ੁਰੂ ਕਰਤਾ ਛੱਲਾ ਗਾਉਣਾ, ਔਰ ਭਗਵੰਤ ਮਾਨ ਨੇ ਛੱਲਾ ਸੁਣਾਇਆ, ਪੂਰਾ ਸੁਰ ਦੇ ਵਿੱਚ ਸੀ ਭਗਵੰਤ ਮਾਨ। ਜਿਹੜੀ ਗੱਲ ਮੈਂ ਉੱਥੇ ਦੇਖੀ ਕਿ ਉਹਨਾਂ ਨੇ ਵਾਹਵਾ ਰੌਣਕਾਂ ਲਾਈਆਂ, ਤਾੜੀਆਂ ਕਾਫੀ ਖੱਟੀਆਂ। ਕੱਲਾ ਛੱਲਾ ਨਹੀਂ ਗਾਇਆ, ਕਈ ਉਹ ਜਿਵੇਂ ਆਮ ਤੌਰ ਤੇ ਵੱਡੇ ਕਲਾਕਾਰ ਕਰਦੇ ਨੇ, ਕਿਤੋਂ ਛੱਲਾ ਚੱਕ ਲਿਆ, ਕਿਤੋਂ ਹੋਰ ਚੱਕ ਲਿਆ ਫੋਕ, ਲੇਕਿਨ ਗੱਲ ਗਾ ਸੁਰ ਚ ਰਿਹਾ ਸੀ ਭਗਵੰਤ ਮਾਨ, ਇਹ ਗੱਲ ਮੰਨਣੀ ਪਊਗੀ। ਤੇ ਮੈਂ ਇੱਥੇ ਨਾਲ ਦੇ ਨੂੰ ਕਹਿ ਰਿਹਾ ਸੀ ਕਿ ਸੱਚਮੁੱਚ ਹੀ ਅੱਜ ਤਾਂ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਉਹ ਗੱਲ ਹੋ ਗਈ। ਤੇ ਮਾਨ ਸਾਹਿਬ ਸਿੱਧੇ ਚਲੇ ਗਏ। ਉਹ ਕਹਿੰਦਾ ਨਹੀਂ, ਮਾਨ ਸਾਹਿਬ ਅੱਜ ਪੂਰੀ ਚੜ੍ਹਦੀ ਕਲਾ ਚ ਨੇ। ਚਲੋ ਜੇ ਗੱਲਾਂ ਚੱਲਦੀਆਂ ਨੇ, ਪਰ ਉਹਨਾਂ ਨੇ ਗਾਇਆ ਉੱਚੀ ਸੁਰ ਦੇ ਵਿੱਚ। ਫਿਰ ਉਹ ਕਹਿਣ ਲੱਗੇ, ਕਹਿੰਦੇ ਗੱਲ ਹੈ ਕਿ ਗੁਰਦਾਸ ਮਾਨ ਨੂੰ ਬੜੇ ਵੈਸੇ ਤਾਂ ਅਦਬ ਨਾਲ ਗੱਲ ਕੀਤੀ ਕਿ ਉਹਨਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਪਰ ਮੈਨੂੰ ਗੁਰਦਾਸ ਮਾਨ ਦਾ ਇਹ ਗੀਤ ਕੋਈ ਜ਼ਿਆਦਾ, ਛੱਲਾ ਜਿਹੜਾ ਉਹਨਾਂ ਨੇ ਗਾਇਆ, ਉਸ ਤੋਂ ਪਹਿਲਾਂ ਇੱਕ ਪਾਕਿਸਤਾਨੀ ਕਲਾਕਾਰ ਨੇ ਗਾਇਆ ਸੀ, ਲੇਕਿਨ ਮਾਨ ਦਾ ਛੱਲਾ ਕਾਫੀ ਮਸ਼ਹੂਰ ਹੋਇਆ, ਅੱਜ ਵੀ ਚੱਲਦਾ ਹੈ। ਤੇ ਉਹਦੇ 'ਚ ਕਹਿੰਦੇ ਵੀ ਮੈਨੂੰ ਥੋੜ੍ਹੇ ਜਿਹੇ ਇਤਰਾਜ਼ ਹੈ। ਉਹ ਕਹਿੰਦੇ ਇਹ ਛੱਲੇ 'ਚ ਆਉਂਦਾ ਹੈ ਕਿ ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਕਹਿੰਦਾ ਪੁੱਤਰ ਜੇ ਮਿੱਠੜੇ ਮੇਵੇ ਨੇ ਤਾਂ ਧੀਆਂ ਦਾ ਕੀ ਹੋਊਗਾ, ਧੀਆਂ ਨੂੰ ਕਿਉਂ ਨਹੀਂ ਕਹਿੰਦੇ? ਕਹਿੰਦੇ ਮੈਂ ਦੁਬਾਰਾ ਸੁਣਾਉਣਾ। ਤੇ ਫਿਰ ਮਾਨ ਨੇ ਦੁਬਾਰਾ ਸੁਣਾਇਆ, ਜਿਹਦੇ 'ਚ ਪੁੱਤਰ ਦੀ ਬਜਾਏ ਬੱਚਾ ਜਿਹੜਾ, ਮਿੱਠੜੇ ਮੇਵੇ, ਬੱਚੇ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਜਾਂ ਧੀਆਂ ਮਿੱਠੜੇ ਮੇਵੇ। ਫਿਰ ਉਹਨਾਂ ਨੇ ਆਪਣੀ ਨਿੱਜੀ ਗੱਲ ਵੀ ਦੱਸੀ ਕਿ ਮੇਰੀ ਜਿਹੜੀ ਵਾਈਫ ਆ ਉਹ 7ਵੇਂ ਮਹੀਨੇ 'ਚ ਪ੍ਰੈਗਨੈਂਟ ਹੈ, ਤੇ ਮੈਂ ਕਹਿੰਦਾ ਕੋਈ ਟੈਸਟ ਨਹੀਂ, ਵੈਸੇ ਇਹ ਗੱਲ ਕੋਈ ਦੱਸਣ ਵਾਲੀ ਤਾਂ ਨਹੀਂ ਸੀ, ਪਰ ਚਲੋ ਦੱਸਤੀ ਵੀ ਕੋਈ ਟੈਸਟ ਟੁਸਟ ਨਹੀਂ ਕਰਾਇਆ, ਜੋ ਵੀ ਆਇਆ ਤੇ ਹੋਣਾ ਵੀ, ਇਹ ਤਾਂ ਗੱਲ ਆਮ ਗੱਲ ਹੈ। ਖੈਰ ਭਗਵੰਤ ਮਾਨ ਸੀ ਮੂਡ 'ਚ, ਉਹਨੇ ਦੱਸਤੀ ਸਾਰੀ ਗੱਲ ਆਪਣੀ। ਤੇ ਪਰ ਓਵਰਆਲ ਮੈਂ ਇਹ ਕਹਿ ਸਕਦਾ 26 ਜਨਵਰੀ ਤੇ ਜਿਸ ਤਰ੍ਹਾਂ ਦਾ ਖੁਸ਼ੀ ਦਾ ਮੌਕਾ ਸੀ, ਸੱਚਮੁੱਚ ਹੀ ਅੰਦਰ ਹਾਲ ਦੇ ਇਹ ਚੰਗਾ ਲੱਗਿਆ ਭਗਵੰਤ ਮਾਨ ਨੂੰ ਸੁਣ ਕੇ।
ਔਰ ਲੋਕ ਵੀ ਬੜੇ ਖੁਸ਼ ਹੋਏ। ਚਲੋ ਜਦੋਂ ਪ੍ਰੋਗਰਾਮ ਖਤਮ ਹੋਇਆ, ਬਾਹਰ ਆਏ, ਮੈਂ ਦੇਖਿਆ, ਮੈਂ ਜਿਹੜਾ VIP ਜਿਹੜਾ ਲੌਂਜ ਬਣਾਇਆ ਸੀ, ਮੈਂ ਉਹਦੇ ਜਾ ਕੇ ਬੈਠ ਗਿਆ। ਉੱਥੇ ਮੁਲਾਕਾਤ ਹੋਈ ਬਹੁਤ ਸਾਰੇ ਜਿਹੜੇ ਸਿਆਸੀ ਲੀਡਰ ਨਾਲ, ਕੁਲਤਾਰ ਸਿੰਘ ਸੰਧਵਾਂ, ਚਲੋ ਦੋਸਤ ਨੇ, ਉਹਨਾਂ ਨਾਲ ਮੁਲਾਕਾਤ, ਸੁਖਦੇਵ ਸਿੰਘ ਢੀਂਡਸਾ ਨਾਲ ਮੁਲਾਕਾਤ, ਉੱਥੇ ਦੇ ਹੋਰ ਇੱਕ ਦੋ ਜਰਨਲਿਸਟ ਸੀ, ਇੱਕ ਜਰਨਲਿਸਟ ਮੇਰੇ ਕੋਲ ਹਾਲ ਪਤਾ ਕਰਨ ਆ ਗਿਆ। ਉਹ ਬੈਠੇ ਸੀ ਉੱਥੇ ਤੇ ਅਲੱਗ-ਅਲੱਗ ਜਿਹੜੇ ਫੀਲਡ ਦੇ ਲੋਕ ਨਾਲ ਮੁਲਾਕਾਤ ਹੋ ਰਹੀ ਸੀ। ਤੇ ਫਿਰ ਗਵਰਨਰ ਸਾਹਿਬ ਆਏ, ਉਹ ਇਕੱਲੇ ਇਕੱਲੇ ਕੋਲ ਜਾ ਰਹੇ ਸੀ। ਜਿਸ ਸਾਈਡ ਤੇ ਮੈਂ ਬੈਠਾ ਸੀ ਉੱਥੇ ਮਿਲਟਰੀ ਅਫਸਰ ਜ਼ਿਆਦਾ ਸੀ, ਉਹਨਾਂ ਨਾਲ ਉਹਨਾਂ ਨੇ ਖੜ੍ਹ ਕੇ ਮੁਲਾਕਾਤ ਕੀਤੀ। ਚਲੋ ਸਾਡੇ ਨਾਲ ਵੀ ਗੱਲ ਕਰਦੇ ਕਰਦੇ ਉਹ ਬਾਹਰ ਨਿਕਲੇ। ਬਾਹਰ ਕਾਫੀ ਰਸ਼ ਬਹੁਤ ਸੀ ਤੇ ਮੈਂ ਉੱਧਰ ਜ਼ਿਆਦਾ ਨਹੀਂ ਚੱਕਰ ਲਾ ਸਕਿਆ, ਪਰ ਜਦੋਂ ਮੈਂ ਚਾਹ ਪੀ ਕੇ ਬਾਹਰ ਨਿਕਲਿਆ ਤੇ ਮੈਨੂੰ ਖਿੱਚ ਕੇ ਲੈ ਕੇ ਪ੍ਰਾਣ ਸੱਭਰਵਾਲ ਦੇ ਨਾਲ ਕੁਛ ਦੋਸਤ ਬੈਠੇ ਸੀ ਤੇ ਪ੍ਰਾਣ ਸੱਭਰਵਾਲ ਨੂੰ ਕੱਲ੍ਹ ਹੀ ਐਲਾਨ ਹੋਇਆ ਸੀ ਪਦਮ ਸ਼੍ਰੀ ਦਾ, ਅਸੀਂ 10 ਕੁ ਮਿੰਟ ਉੱਥੇ ਲਾਏ। ਹੋਰ ਬਹੁਤ ਸਾਰੇ ਪੱਤਰਕਾਰ, ਸੁਖਪਾਲ ਨਾਲ ਮੇਰੀ ਮੁਲਾਕਾਤ ਹੋਈ, ਜਿਹੜੇ ਕਿ ਐਗਰੀਕਲਚਰ ਕਮਿਸ਼ਨ ਪੰਜਾਬ ਨੇ ਬਣਾਇਆ, ਉਹਦੇ ਚੇਅਰਮੈਨ ਨੇ। ਤੇ ਉਸੇ ਤਰੀਕੇ ਨਾਲ ਨਾਲ ਦਰਸ਼ਨ ਬੁੱਟਰ, ਪੰਜਾਬੀ ਦੇ ਸਾਹਿਤਕਾਰ, ਹੋਰ ਬਹੁਤ ਸਾਰੇ ਦੋਸਤ ਪੱਤਰਕਾਰਾਂ ਨੂੰ ਜਿਹੜਾ ਮੈਂ ਮਿਲਿਆ, ਐਡੀਟਰਸ ਉੱਥੇ ਕਈ ਸੀ। ਇਹੀ ਇੱਕ ਮੌਕਾ ਹੁੰਦਾ ਹੈ ਜਦੋਂ ਤੁਸੀਂ ਜਿਹੜਾ ਹੈ ਮਿਲ ਸਕਦੇ ਹੋ। ਤੇ ਨਾਲ ਫਿਰ ਮੈਂ ਇਹ ਵੀ ਦੇਖ ਰਿਹਾ ਸੀ ਕਿ ਕੁਛ ਦੋਸਤ ਮਿਲਣ ਲਈ ਆਉਂਦੇ ਨੇ, ਕੁਛ ਗੱਪਸ਼ਪ ਮਾਰਨ ਲਈ ਆਉਂਦੇ ਨੇ, ਕੁਛ ਹਾਜ਼ਰੀ ਲਵਾਉਣ ਲਈ ਆਉਂਦੇ ਨੇ। ਤੇ ਮੈਂ ਇਹ ਵੀ ਦੇਖਿਆ ਕਿ ਕੁਛ ਲੋਕ ਚਾਪਲੂਸੀ ਲਈ ਵੀ ਉੱਥੇ ਮੌਕਾ ਭਾਲਦੇ ਨੇ। ਇਸ ਤਰ੍ਹਾਂ ਦੀ ਗੱਲਬਾਤ ਵੀ ਉੱਥੇ ਮੈਂ ਦੇਖੀ ਕਿ ਜਿਸ ਤਰੀਕੇ ਨਾਲ ਉਹ ਫੋਟੋਆਂ ਖਿਚਾਉਂਦੇ ਨੇ, ਮਿਲਦੇ ਨੇ, ਉਹ ਸਾਰੀਆਂ ਗੱਲਾਂ ਜਿਹੜੀਆਂ ਇਹ At Home ਦੇ ਵਿੱਚ ਮੈਂ ਦੇਖੀਆਂ। ਪਰ ਮੈਂ ਓਵਰਆਲ ਇਹ ਸਮਝਦਾ ਕਿ ਇੱਕ ਵਧੀਆ ਮੌਕਾ ਹੁੰਦਾ ਹੈ ਇਹ ਸਾਡੇ ਵਰਗੇ ਲੋਕਾਂ ਲਈ ਜਿਹੜੇ ਕਿ ਲਗਾਤਾਰ ਤੁਹਾਡੇ ਨਾਲ ਰਾਬਤਾ ਰੱਖਦੇ ਨੇ ਖਬਰਾਂ ਦੇ ਰਾਹੀਂ, ਉਹਨਾਂ ਲਈ ਇਹ ਮੌਕਾ ਹੁੰਦਾ ਕਿ ਉੱਥੇ ਜਾ ਕੇ ਕੁਛ ਦੋਸਤਾਂ ਨਾਲ ਗੱਲਬਾਤ ਕਰੀਏ। ਜਿਵੇਂ ਕਿ ਮੈਨੂੰ ਆਉਂਦੇ ਹੋਏ ਜਸਟਿਸ ਨਿਰਮਲ ਸਿੰਘ ਮਿਲ ਗਏ, ਸਾਬਕਾ MLA ਨੇ, ਉਹਨਾਂ ਨਾਲ ਦੋ ਕੁ MLA ਹੋਰ ਸੀ ਤੇ ਉਹ ਮੈਨੂੰ ਕਹਿਣ ਲੱਗੇ ਕਿ ਸਾਡੀ ਗੱਲ ਵੀ ਕਰੋ ਤੁਸੀਂ, ਕਿਉਂਕਿ ਮੈਂ MLA ਜਿਹੜੇ ਨੇ ਉਹਨਾਂ ਦਾ ਪ੍ਰਧਾਨ ਹੈ ਤੇ ਸਾਡੇ ਜਿਹੜੇ ਇਹਨਾਂ ਨੇ ਭੱਤੇ ਘਟਾਏ ਨੇ ਉਹਦੀ ਗੱਲ ਵੀ ਅਸੀਂ ਕਰਨੀ ਚਾਹੁੰਦੇ ਹਾਂ। ਮੈਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਮੈਂ ਫੋਨ ਤੇ ਤੁਹਾਡੇ ਨਾਲ ਗੱਲ ਕਰਾਂਗਾ। ਇਸ ਤਰ੍ਹਾਂ ਦੇ ਇੱਕ ਮੌਕੇ ਹੁੰਦੇ ਨੇ ਜਿੱਥੇ ਤੁਸੀਂ ਗੱਲ ਕਰ ਸਕਦੇ ਹੋ। ਫਿਰ ਇੱਕ ਮੈਨੂੰ ਚੰਗੀ ਗੱਲ ਲੱਗੀ ਕਿ ਜਿਹੜੇ ਕੇਸ਼ਵਾ ਪ੍ਰਸਾਦ ਉਹਨਾਂ ਦੇ ਸਕੱਤਰ ਨੇ, ਉਹਨਾਂ ਨਾਲ ਗੱਲ ਹੋਈ, ਉਹਨਾਂ ਦੀ ਕਿਤਾਬ ਲਿਖੀ ਆ ਉਹਨਾਂ ਨੇ ਤਿੰਨੇ ਲੈਂਗੁਏਜ 'ਚ, ਉੱਥੇ ਮੈਂ ਦੇਖੀ ਸੀ। ਉਹ ਜਿਹੜਾ ਗੀਤਾ ਦਾ ਗਿਆਨ ਹੈ, ਉਹ ਅਲੱਗ-ਅਲੱਗ ਚੈਪਟਰ ਦੇ ਵਿੱਚ ਕੀ ਕਿਹਾ ਕ੍ਰਿਸ਼ਨ ਜੀ ਨੇ, ਕਿਸ ਤਰ੍ਹਾਂ ਦਾ ਗਿਆਨ ਦਿੱਤਾ ਹੈ, ਉਸ ਨੂੰ ਬੜੇ ਸਾਦੇ ਲਫ਼ਜ਼ਾਂ ਦੇ ਵਿੱਚ ਉਹ ਜਿਹੜਾ ਹੈ ਦਿੱਤਾ ਗਿਆ। ਮੈਨੂੰ ਉਹਨਾਂ ਨੇ ਪੰਜਾਬੀ ਦੀ ਕਿਤਾਬ ਭੇਟ ਕੀਤੀ, ਅੱਜ ਕੱਲ੍ਹ ਮੈਂ ਪੜ੍ਹ ਰਿਹਾ, ਤੁਹਾਨੂੰ ਕਦੇ ਉਹਦੇ ਬਾਰੇ ਵੀ ਦੱਸਾਂਗੇ ਵੀ ਉਸ ਕਿਤਾਬ 'ਚ। ਪਰ ਮੈਨੂੰ ਇਹ ਗੱਲ ਚੰਗੀ ਲੱਗੀ ਕਿ ਇੱਕ IAS ਅਫਸਰ ਜਿਹੜਾ ਹੈ ਉਸ ਨੇ ਟਾਈਮ ਕੱਢਿਆ ਤੇ ਆਂਧਰਾ ਦਾ ਹੋਵੇ, ਉਹਨੇ ਸੰਸਕ੍ਰਿਤ ਸਿੱਖੀ ਹੋਵੇ ਜਾਂ ਹਿੰਦੀ ਪੰਜਾਬੀ ਦੇ ਵਿੱਚ, ਚਲੋ ਉਹ ਤਾਂ ਟਰਾਂਸਲੇਟ ਵੀ ਕਰਾ ਸਕਦਾ, ਲੇਕਿਨ ਜੇ ਉਹ ਪੜ੍ਹਨ ਲਿਖਣ ਵਾਲੇ ਪਾਸੇ ਜੇ ਕੋਈ ਅਫਸਰ ਪੈਂਦਾ ਤਾਂ ਇਸ ਤਰ੍ਹਾਂ ਦੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਤਾਂ ਉਹ ਚੰਗੀ ਗੱਲ ਹੁੰਦੀ ਹੈ। ਸੋ ਇਸ ਤਰੀਕੇ ਨਾਲ ਮੈਂ ਕੱਲ੍ਹ ਦਾ At Home ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਉਹ ਗੱਲ ਕੀਤੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਕ ਨਵੇਂ ਵੀਡੀਓ ਨਾਲ ਫਿਰ ਮਿਲਦੇ ਹਾਂ।